ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਬੇਟਾ ਆਪਣੇ ਮੰਮਾ ਨੂੰ ਕਹਿੰਦਾ ਕਿ ਮੰਮਾ, ਦਾਦਾ ਜੀ ਤੁਹਾਨੂੰ ਇੰਨਾ ਪਰੇਸ਼ਾਨ ਕਰਦੇ ਆ, ਇੰਨਾ ਤੰਗ ਕਰਦੇ ਆ, ਕਦੇ ਖਾਣ ਲਈ ਕੁਝ ਮੰਗ ਲੈਂਦੇ ਆ, ਕਦੇ ਕਹਿੰਦੇ ਆਹ ਕਰ ਦੋ, ਕਦੇ ਆਹ ਕਰ ਦੋ, ਕਿ ਤੁਸੀਂ ਪਰੇਸ਼ਾਨ ਨਹੀਂ ਹੁੰਦੇ ਕਿ ਦਾਦਾ ਜੀ ਨੂੰ ਆਪਾਂ ਤਾਇਆ ਜੀ ਕੋਲ ਨਾ ਛੱਡ ਆਈਏ? ਉਹ ਕਹਿੰਦੀ ਹੈ ਕਿ ਨਹੀਂ ਬੇਟਾ, ਤਾਇਆ ਜੀ ਨੇ ਨਹੀਂ ਰੱਖਣਾ। ਜੇ ਉਹਨਾਂ ਨੇ ਰੱਖਣਾ ਹੁੰਦਾ, ਉਹ ਪਹਿਲਾਂ ਹੀ ਰੱਖ ਲੈਂਦੇ, ਆਪਣੇ ਕੋਲ ਨਾ ਛੱਡ ਕੇ ਜਾਂਦੇ। ਫਿਰ ਉਹ ਕਹਿੰਦੇ ਕਿ ਮੰਮਾ, ਜੇ ਤਾਇਆ ਜੀ ਨੇ ਨਹੀਂ ਰੱਖਣਾ, ਆਪਾਂ ਭੂਆ ਜੀ ਕੋਲ ਛੱਡ ਆਉਂਦੇ ਆ। ਉਹ ਕਹਿੰਦੇ ਕਿ ਬੇਟਾ ਨਹੀਂ, ਆਪਾਂ ਇਦਾਂ ਨਹੀਂ ਕਰ ਸਕਦੇ। ਜੇ ਤੁਹਾਡੀ ਭੂਆ ਜੀ ਕੋਲ ਛੱਡ ਆਏ ਤੇ ਉਹਨਾਂ ਨੇ ਕਹਿਣਾ ਕਿ ਜ਼ਮੀਨ ਜਾਇਦਾਦ, ਘਰ-ਬਾਰ ਸਾਰਾ ਕੁਝ ਰੋਕ ਕੇ ਹੁਣ ਪਾਪਾ ਨੂੰ ਮੇਰੇ ਕੋਲ ਛੱਡ ਗਏ, ਜਦੋਂ ਕਿ ਇਹਨਾਂ ਨੂੰ ਇਹਨਾਂ ਦੀ ਲੋੜ ਨਹੀਂ ਰਹੀ। ਉਹਨਾਂ ਨੇ ਕਿਹਾ, ਕੋਈ ਗੱਲ ਨਹੀਂ ਬੇਟਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਪਾਪਾ ਜੀ ਨਾਲ ਗੱਲ ਕਰਕੇ ਕੋਈ ਸੋਲੂਸ਼ਨ ਕੱਢਦੀ ਹਾਂ। ਉਹਨਾਂ ਨੇ ਆਪਣੇ ਹਸਬੈਂਡ ਨਾਲ ਗੱਲ ਕਰਕੇ ਆਪਣੇ ਸਹੁਰਾ ਸਾਹਿਬ ਨੂੰ ਅਨਾਥ ਆਸ਼ਰਮ ਵਿੱਚ ਛੱਡ ਆਂਦਾ। ਜਦੋਂ ਉਹ ਛੱਡ ਕੇ ਵਾਪਸ ਆਉਣ ਲੱਗੇ ਤਾਂ ਉਹਨਾਂ ਦੇ ਬੇਟੇ ਨੇ ਬੜਾ ਹੀ ਸੋਹਣਾ ਜਵਾਬ ਦਿੱਤਾ ਕਿ ਮੰਮਾ, ਵਧੀਆ ਕੀਤਾ ਤੁਸੀਂ ਦਾਦਾ ਜੀ ਨੂੰ ਇੱਥੇ ਛੱਡ ਗਏ। ਜਦੋਂ ਮੈਂ ਵੱਡਾ ਹੋ ਜਾਊਂਗਾ ਨਾ, ਮੇਰਾ ਵਿਆਹ ਹੋ ਜਾਊਗਾ, ਮੈਂ ਵੀ ਇਦਾਂ ਹੀ ਕਰੂੰਗਾ, ਤੁਹਾਡੇ ਲਈ ਇੱਕ ਕਮਰਾ ਇੱਥੇ ਪਹਿਲਾਂ ਹੀ ਬੁੱਕ ਕਰ ਦੂੰਗਾ ਤਾਂ ਕਿ ਅਸੀਂ ਵੀ ਹਸਬੈਂਡ ਵਾਈਫ ਦੋਨੇ ਜੀ ਖੁਸ਼ੀ-ਖੁਸ਼ੀ ਰਹਿ ਸਕੀਏ, ਤੁਸੀਂ ਵੀ ਸਾਡੀ ਲਾਈਫ 'ਚ ਇੰਟਰਫੇਅਰ ਨਾ ਕਰ ਸਕੋ। ਅਸੀਂ ਤੁਹਾਡੇ ਲਈ ਪਹਿਲਾਂ ਹੀ ਇੱਥੇ ਇੱਕ ਕਮਰਾ ਬੁੱਕ ਕਰਕੇ ਰੱਖ ਦਿਆਂਗੇ ਕਿ ਤੁਸੀਂ ਵੀ ਅਨਾਥ ਆਸ਼ਰਮ 'ਚ ਰਹੋ, ਅਸੀਂ ਖੁਸ਼ੀ-ਖੁਸ਼ੀ ਘਰੇ ਰਹੀਏ। ਇਹ ਕਹਿੰਦੇ ਆ ਕਿ ਜੈਸੇ ਨੂੰ ਤੈਸਾ, ਜੈਸਾ ਕਰੋਗੇ ਵੈਸਾ ਹੀ ਭਰੋਗੇ। ਸੋ ਦੋਸਤੋ, ਤੁਹਾਨੂੰ ਮੇਰੀ ਗੱਲ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। Bye bye.